ਸਤਨਾਮ ਵਾਹਿਗੁਰੂ ਜੀ। ਘਨ ਹਰ ਬੂੰਦ ਬਸੋ ਜੋ ਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬਦਨ ਭਲ ਉਨਹਿ ਜੋ ਗਾਵੈ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਕਿ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਤਾਰਕ ਪਿਤਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਬਖਸ਼ਿਸ਼ਾਂ ਦੇ ਸਦਕਾ ਸਾਨੂੰ ਸਾਰਿਆਂ ਨੂੰ ਕੁਝ ਪਲ ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਤੀਜੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਸਿਫਤ ਵਿੱਚ ਆਪ ਜੀ ਨੇ ਸਵਈਏ ਮਹੱਲੇ ਤੀਜੇ ਕੇ ਇਹਦੇ ਵਿੱਚੋਂ ਇੱਕ ਸਵਈਏ ਦਾ ਮੂਲ ਪਾਠ ਸਰਵਣ ਕੀਤਾ ਹੈ। ਬਾਈਵੀਂ ਇਹ ਪੌੜੀ ਹੈ। ਇਹਦੇ ਵਿੱਚ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਉਪਮਾ ਕਰ ਰਹੇ ਨੇ ਭੱਟ ਸਾਹਿਬਾਨ। ਜਦੋਂ ਸਾਹਿਬਾਂ ਦੇ ਪਾਕ ਜੀਵਨ ਨੂੰ ਵਾਚਦੇ ਨੇ, ਸਾਹਿਬਾਂ ਦੇ ਦੀਦਾਰ ਕਰਦੇ ਨੇ, ਉਹਨਾਂ ਨੇ ਸਾਹਿਬਾਂ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਜੋ ਕੁਝ ਹਿਰਦੇ ਵਿੱਚੋਂ ਉਹਨਾਂ ਦੇ ਗਿਆਨ ਪ੍ਰਗਟ ਹੋਇਆ, ਉਸ ਗਿਆਨ ਨੂੰ ਗੁਰੂ ਸਿਫਤ ਵਿੱਚ ਉਹਨਾਂ ਉਚਾਰਨ ਕੀਤਾ ਹੈ। ਆਓ ਜਦੋਂ ਅਸੀਂ ਸਤਿਗੁਰਾਂ ਪ੍ਰਤੀ ਭਾਵਨਾ ਬਣਾ ਕੇ ਉਹਨਾਂ ਦੇ ਪ੍ਰਤੀ ਆਪਣੀ ਸ਼ਰਧਾ ਨੂੰ ਪ੍ਰਗਟ ਕਰਦਿਆਂ ਹੋਇਆਂ ਜਿੱਥੇ ਸਤਿਗੁਰਾਂ ਨੇ ਆਪ ਸੇਵਾ ਤੇ ਸਿਮਰਨ ਦੀ ਘਾਲਣਾ ਘਾਲੀ, ਖਡੂਰ ਸਾਹਿਬ ਦੀ ਧਰਤੀ ਤੋਂ ਲੈ ਕੇ ਗੋਇੰਦਵਾਲ ਸਾਹਿਬ ਜੀ ਦਾ ਪੰਧ, ਉਹਦੇ ਦੀਦਾਰ ਕਰਾਂਗੇ ਸੁਰਤ ਟਿਕਾ ਕੇ ਕਿ ਕਿਵੇਂ ਸਤਿਗੁਰੂ ਸੇਵਾ ਕਰਦੇ ਨੇ, ਕਿਵੇਂ ਸਿਮਰਨ ਵਿੱਚ ਜੁੜਦੇ ਹਨ, ਕਿਵੇਂ ਸਤਿਗੁਰੂ ਜੀ ਆਪਣੇ ਮਾਲਕ ਦੀ ਗੋਦ ਵਿੱਚ ਇੰਨੀ ਭਾਵੁਕ ਹੋ ਕੇ ਸੇਵਾ ਕਰਦੇ ਨੇ ਕਿ ਉਹਨਾਂ ਨੂੰ ਉਹ ਦਾਤਾ ਆਪਣਾ ਤਖਤ ਦੇ ਦਿੰਦਾ ਹੈ। ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ। ਆਓ ਸਾਹਿਬਾਂ ਦੇ ਪਾਕ ਜੀਵਨ ਤੇ ਵਿਚਾਰ ਕਰਨ ਤੋਂ ਪਹਿਲਾਂ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੱਟ ਸਾਹਿਬ ਕਹਿੰਦੇ ਹਨ, ਕਣ ਹਰ ਬੂੰਦ ਬਸੋ ਰੁਮਾਵਲ, ਕੁਸਮ ਬਸੰਤ ਗਣੰਤ ਨਾ ਆਵੈ। ਕਣ ਹਰ ਕਹਿੰਦੇ ਨੇ ਬੱਦਲ ਨੂੰ ਜੀ, ਬੂੰਦ ਕਹਿੰਦੇ ਨੇ ਕਣੀਆਂ ਨੂੰ। ਬੱਦਲ ਦੀਆਂ ਕਣੀਆਂ, ਬਸੋ ਬਸੁੱਧਾ ਸ਼ਬਦ ਧਰਤੀ ਲਈ ਵਰਤਿਆ, ਇਹ ਵੀ ਧਰਤੀ ਵਾਸਤੇ ਹੈ। ਰੁਮਾਵਲ ਰੋਮਾਂ ਦੀ, ਰੋਮਾਂ ਦੀ ਜਿਹੜੀ ਪੰਕਤੀ ਹੈ, ਧਰਤੀ ਦੀ ਰੁਮਾਵਲੀ, ਬਨਸਪਤੀ, ਕੁਸਮ, ਫੁੱਲ, ਬਸੰਤ, ਬਸੰਤ ਰੁੱਤ ਤੇ ਗਣੰਤ ਗਿਣਦਿਆਂ ਬੱਦਲਾਂ ਦੀਆਂ ਕਣੀਆਂ, ਧਰਤੀ ਦੀ ਬਨਸਪਤੀ, ਬਸੰਤ ਦੇ ਫੁੱਲ, ਇਹਨਾਂ ਦੀ ਗਿਣਤੀ ਤੇ ਹੋ ਸਕਦੀ ਹੈ। ਪਰ ਭੱਟ ਸਾਹਿਬ ਕਹਿੰਦੇ ਨੇ, ਰਵ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ। ਗੰਗਾ ਦੀਆਂ ਲਹਿਰਾਂ ਠਿੱਲਾਂ ਜਿਹੜੀਆਂ ਨੇ, ਇਹਨਾਂ ਨੂੰ ਗੰਗ ਤਰੰਗ ਨਾਲ ਸੰਬੰਧਿਤ ਕੀਤਾ। ਕਹਿਣ ਲੱਗੇ ਸੂਰਜ ਤੇ ਚੰਦਰਮਾ ਦੀਆਂ ਕਿਰਨਾਂ, ਸਮੁੰਦਰ ਦਾ ਪੇਟ, ਗੰਗਾ ਦੀਆਂ ਠਿੱਲਾਂ, ਇਹਨਾਂ ਦਾ ਅੰਤ ਕੌਣ ਪਾ ਸਕਦਾ ਹੈ? ਇਸੇ ਤਰ੍ਹਾਂ ਅੱਗੇ ਹੋਰ ਹਵਾਲੇ ਦਿੰਦੇ ਨੇ। ਇਹ ਗੱਲ ਕਿਉਂ ਆਖੀ ਭੱਟਾਂ ਨੇ? ਸਤਿਗੁਰੂ ਸੇਵਾ 'ਚ ਬਜ਼ੁਰਗ ਉਮਰਾਂ 'ਚ ਜਾਂਦੇ ਨੇ, ਬਾਹਠ ਸਾਲਾਂ ਦੀ ਉਮਰ ਵਿੱਚ। ਬਾਰਾਂ ਸਾਲ ਸੇਵਾ ਦੀ ਘਾਲਣਾ ਕਰ ਲਈ। ਬਾਰਾਂ ਸਾਲ ਇਹਨਾਂ ਸੇਵਾਵਾਂ ਵਿੱਚੋਂ ਮੁੱਖ ਸੇਵਾ ਸੀ ਸਤਿਗੁਰਾਂ ਦੀ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਇਸ਼ਨਾਨ ਕਰਾਉਣਾ। ਗਾਗਰ ਤੇ ਜਲ ਲਿਆਉਂਦੇ ਨੇ, ਉਹ ਗਾਗਰ ਅੱਜ ਸੰਭਾਲੀ ਹੋਈ ਹੈ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਪੁੱਠੇ ਪੈਰੀ ਜਾਂਦੇ ਨੇ ਜਿੰਨਾ ਚਿਰ ਇਸ ਨਗਰ ਦੀ ਜੂਹ ਸਮਾਪਤ ਨਹੀਂ ਹੋ ਜਾਂਦੀ, ਫਿਰ ਦਰਿਆ ਵਿੱਚੋਂ ਜਲ ਲਿਆਉਂਦੇ ਨੇ। ਜਦੋਂ ਰੱਬ ਨੇ ਕਿਸੇ ਦੀ ਝੋਲੀ 'ਚ ਕੋਈ ਦਾਤ ਪਾਣੀ ਹੋਵੇ, ਉਦੋਂ ਜ਼ਿੰਦਗੀ 'ਚ ਕੋਈ ਨਾ ਕੋਈ ਘਟਨਾ ਵਾਪਰਦੀ ਹੈ। ਅੱਜ ਮੇਰੇ ਮਾਲਕ ਜਾ ਰਹੇ ਨੇ, ਬੜਾ ਮੀਂਹ ਹੈ, ਨੇਮ ਨਹੀਂ ਛੱਡਦੇ। ਨੇਮ ਤੋਂ ਪ੍ਰੇਮ ਪੈਦਾ ਹੁੰਦਾ ਹੈ ਤੇ ਪ੍ਰੇਮ ਤੋਂ ਪਰਮੇਸ਼ਰ ਦੀ ਪ੍ਰਾਪਤੀ ਹੈ। ਜਿਹਦੀ ਜਿਸ ਕਰਮ ਦਾ ਵੀ ਨੇਮ ਨਹੀਂ, ਉਹ ਪੂਰਾ ਨਹੀਂ ਹੋ ਸਕਦਾ।
ਗਾਗਰ ਲੈ ਕੇ ਆ ਗਏ। ਰਸਤੇ ਵਿੱਚ ਜੁਲਾਹੇ ਦੀ ਖੱਡੀ ਸੀ, ਕੱਪੜੇ ਬੁਣਨ ਵਾਲੀ, ਠੇਡਾ ਲੱਗਾ, ਡਿੱਗ ਪੈਂਦੇ ਨੇ। ਉਹਨੇ ਸਾਹਿਬਾਂ ਨੂੰ ਆਖਿਆ, ਜਦੋਂ ਘਰ ਵਾਲਾ ਪੁੱਛਦਾ ਵੀ ਬੜਾ ਖੜਾਕ, ਕਹਿਣ ਲੱਗੀ ਕੋਈ ਨਹੀਂ ਖੜਾਕ, ਐਵੇਂ ਨਾ ਕਰਿਆ ਕਰੋ, ਇੱਥੇ ਹੋਰ ਇਸ ਵੇਲੇ ਕੋਈ ਨਹੀਂ ਆਉਂਦਾ, ਅਮਰੂ ਨੂੰ ਥਾਵਾਂ ਹੋਵੇਗਾ। ਇੰਨੀ ਗੱਲ ਆਖੀ, ਸੁੱਤੇ ਸੱਦਾ ਆਖਿਆ ਵੀ ਚੱਲੀਏ, ਮੈਨੂੰ ਜੋ ਕੁਝ ਮਰਜ਼ੀ ਆਂਦੀ, ਕਿਉਂਕਿ ਲੋਕ ਕਹਿੰਦੇ ਸਨ ਵੀ ਬੁਢੇਪਾ ਆ ਗਿਆ ਜੀ ਤਾਂ ਆ ਗਿਆ ਗੁਰੂ ਘਰ, ਘਰ ਖਾਣਾ ਨਹੀਂ ਪੁੱਛਦੇ ਹੋਣਗੇ। ਸੇਵਾ ਕਰਨ ਵਾਲਿਆਂ ਨੂੰ ਇਸ ਤਰ੍ਹਾਂ ਕਿਹਾ ਜਾਂਦਾ ਜੀ, ਕੋਈ ਵੀ ਸੇਵਾ ਕਰੇ, ਸਾਡੀ ਕੋਈ ਅਸੀਂ ਆਪ ਕਰਨੀ ਨਹੀਂ ਤੇ ਦੂਜਿਆਂ ਨੂੰ ਕਰਨ ਦੇਣੀ ਨਹੀਂ। ਇਹ ਤੇ ਖਾਂਦਾ ਜੀ, ਪੈਸੇ ਖਾ ਗਿਆ ਗੁਰੂ ਘਰ ਦੇ, ਤਾਂ ਜਾਂਦਾ ਹੈ, ਤਾਂ ਬਣਦਾ ਪ੍ਰਧਾਨ, ਤਾਂ ਪ੍ਰਬੰਧਕ ਬਣਦਾ, ਤਾਂ ਇਹ ਸੇਵਾ ਕਰ ਰਿਹਾ, ਬੜਾ ਕੁਝ ਕਿਹਾ ਜਾਂਦਾ ਹੈ। ਸਮਾਂ ਕੱਢਣਾ ਬੜਾ ਔਖਾ ਹੈ, ਸਾਰਾ ਸਾਰਾ ਦਿਨ ਸੇਵਾ ਵਿੱਚ ਲਾਣਾ ਆਪਣੇ ਘਰ ਦਾ ਕੰਮ ਛੱਡ ਕੇ, ਪਰ ਇੱਥੇ ਤੇ ਸਾਰਾ ਕੁਝ ਸਮਰਪਿਤ ਕਰ ਦਿੱਤਾ। ਇੰਨੇ ਬਚਨ ਕਹਿਣ ਦੀ ਦੇਰ ਸੀ ਕਿ ਪਹਿਲੀ ਵਾਰ ਘਟਨਾ ਵਾਪਰੀ ਜੀ, ਅਜੇ ਸਿੱਖ ਨੇ, ਦੂਜੇ ਪਾਤਸ਼ਾਹ ਕੋਲ ਸੰਗਤਾਂ ਗਈਆਂ, ਜੁਲਾਹੇ ਇਕੱਠੀ ਹੋ ਕੇ ਅਮਰਦਾਸ ਨੇ ਗੱਲ ਆਖੀ, ਅਮਰੂ ਨੇ, ਸਾਡੀ ਘਰ ਵਾਲੀ ਨੂੰ ਝੱਲ ਪੈ ਗਿਆ, ਵਾਲ ਖਿਲਾਰੇ, ਕੱਪੜੇ ਪਾੜ ਦਿੱਤੇ। ਸਤਿਗੁਰਾਂ ਆਖਿਆ ਅਮਰਦਾਸ ਹੀ ਠੀਕ ਕਰ ਸਕਦਾ ਸੀ, ਨਹੀਂ ਮੇਰੀ ਬਾਂਦੀ ਭਗਤ ਛਡਾਵੈ, ਬਾਂਧੇ ਭਗਤ ਨਾ ਛੂਟੈ ਮੋਹਿ। ਕਹਿਣ ਲੱਗੇ ਉਹਦਾ ਜੋੜਾ ਲਾਓ ਉਹਦੇ ਮੱਥੇ ਤੇ, ਸੁਹਾਇਆ, ਠੀਕ ਹੋ ਗਏ। ਅਜੇ ਸਿੱਖ ਸਨ, ਇੰਨੀ ਤਾਕਤ ਆ ਗਈ, ਅਜੇ ਗੁਰੂ ਨਹੀਂ ਬਣੇ ਜੀ। ਉਸੇ ਵਕਤ ਤਿਆਰੀਆਂ ਕੀਤੀਆਂ, ਆਪਣਾ ਤਖਤ ਦੇ ਕੇ ਆਖਿਆ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਹੋਤਿਆਂ ਦੀ ਓਟ। ਬਾਰਾਂ ਇਹੋ ਜਿਹੇ ਵਰਦਾਨ ਦੇ ਕੇ ਸਤਿਗੁਰਾਂ ਨਵਾਜਿਆ। ਬਾਰਾਂ ਸਾਲਾਂ ਦੀ ਸੇਵਾ ਸੀ, ਬਾਰਾਂ ਪਦਵੀਆਂ ਉਸੇ ਵਕਤ ਦਿੱਤੀਆਂ, ਜਿਹਨੂੰ ਲੋਕ ਅਮਰੂ ਨਥਾਵਾਂ ਕਹਿੰਦੇ ਸਨ, ਜਿਹਨੂੰ ਕਹਿੰਦੇ ਸਨ ਘਰ ਰੋਟੀ ਟੁੱਕ ਨਹੀਂ ਮਿਲਦਾ ਹੋਣਾ, ਹਾਲਾਂਕਿ ਘਰੋਂ ਬੜੇ ਵਧੀਆ ਪਰਿਵਾਰ ਦੇ ਨਾਲ ਸੰਬੰਧਿਤ ਨੇ, ਪਰ ਫਿਰ ਵੀ ਲੋਕ ਤਾਨੇ ਮਿਹਣੇ ਮਾਰਦੇ ਹਨ। ਮੈਂ ਕੱਲ੍ਹ ਕਿਤੇ ਉਸ ਪਾਵਨ ਸਥਾਨ ਦੇ ਦਰਸ਼ਨ ਕਰਨ ਗਿਆ ਸਾਂ। ਰਸਤੇ ਵਿੱਚ ਸੰਤ ਬਾਬਾ ਧੂਰੀ ਸਾਹਿਬ ਜੀ ਸਾਡੇ ਨੇੜੇ, ਜਿਨ੍ਹਾਂ ਕੋਲ ਮੈਂ ਸ਼ੁਰੂਆਤ ਕੀਤੀ, ਉਹਨਾਂ ਦਾ ਅਸਥਾਨ ਹੈ ਯਾਦਗਾਰ ਦੇ ਵਿੱਚ ਬਣਿਆ ਹੋਇਆ ਗੁਰਦੁਆਰਾ ਸ਼ੇਰਗੜ੍ਹ ਨਗਰ ਵਿੱਚ। ਉੱਥੇ ਗੱਲ ਚੱਲ ਰਹੀ ਸੀ ਆਮ ਆਦਮੀ ਪਾਰਟੀ ਦੀ, ਕੋਈ ਉਹਨਾਂ ਦਾ ਨੇਤਾ ਖਲੋਤਾ ਸੀ, ਕੋਈ ਕਿਸਾਨ ਜਿਹੜਾ ਚੜ੍ਹਾਈ ਕਰ ਗਿਆ, ਉਹਦਾ ਭੋਗ ਸੀ ਕਾਂਗਥਲੇ ਤੋਂ, ਦੂਜਾ ਕਿਸਾਨ ਹੈ ਜਿਹੜਾ ਮੋਰਚੇ ਵਿੱਚ ਚੜ੍ਹਾਈ ਕਰ ਗਿਆ। ਉਹ ਭੋਗ ਵਿੱਚ ਸ਼ਾਮਲ ਹੋਣ ਵਾਸਤੇ ਆਏ, ਪਰ ਲੋਕ ਉਹਨੂੰ ਬੜਾ ਸ਼ਰਮਿੰਦਾ ਕਰ ਰਹੇ ਸਨ ਵੀ ਤੁਸੀਂ ਆਪਣੇ ਸਰਕਾਰ ਦੇ ਇੰਨੇ ਸਮੇਂ ਦੌਰਾਨ ਕੋਈ ਸੜਕ ਨਹੀਂ ਬਣਾਈ, ਕੋਈ ਗਲੀ ਨਹੀਂ ਬਣਾਈ, ਸਾਰੀਆਂ ਪੁੱਟੀਆਂ ਜ਼ਰੂਰ ਨੇ। ਇੱਕ ਵਿੱਚੋਂ ਬੋਲਿਆ ਵੀ ਬਣਾਇਆ ਇਹਨੇ ਬੜਾ ਕੁਝ। ਕਹਿਣ ਲੱਗੇ ਉਹ ਕੀ? ਉਹ ਕਹਿੰਦਾ ਵੀ ਸਾਡੇ ਕੋਲ ਪੈਸਾ ਨਹੀਂ ਸੀ ਆ ਰਿਹਾ, ਸਾਡੀ ਬੇਵਸੀ ਹੈ, ਕੇਂਦਰ ਨੇ ਸਾਡਾ ਪੈਸਾ ਦੇਣਾ ਹੈ ਜੀ, ਜਿਹੜਾ ਟੈਕਸ ਦਾ ਵਾਪਸ ਆਉਂਦਾ ਤਾਂ ਕੰਮ ਨਹੀਂ ਚੱਲ ਰਿਹਾ।
ਹੁਣ ਲੋਕ ਬੜਾ ਧਿਆਨ ਰੱਖਦੇ ਨੇ, ਪੜ੍ਹੇ ਲਿਖੇ ਨੇ। ਉਹਨੇ ਆਖਿਆ ਵੀ ਜਦੋਂ ਦਾ ਤੂੰ ਬਣਿਆ ਤੇਰੀਆਂ ਦੋ ਕੋਠੀਆਂ ਦਾ ਕੰਮ ਤੇ ਨਹੀਂ ਰੁਕਿਆ, ਉਹ ਤੇ ਚੱਲ ਰਿਹਾ, ਵੀ ਉਹ ਪੈਸਾ ਕਿੱਥੋਂ ਆਉਂਦਾ? ਮੂੰਹ ਤੇ ਕਿਹਾ ਉਹਨੇ, ਤੇ ਕਹਿਣੇ ਮੂੰਹ ਤੇ ਚਾਹੀਦਾ, ਕੰਡ ਪਿੱਛੇ ਨਹੀਂ ਬਦਨਾਮੀ ਕਰਨੀ ਚਾਹੀਦੀ ਵੀ ਤੁਹਾਨੂੰ ਤੁਹਾਡੇ ਖਾਣ ਜੋਗਾ ਮਿਲ ਜਾਂਦਾ, ਤੁਹਾਡੇ ਹੋਰ ਸਾਰੇ ਕਰਮ ਹੋ ਰਹੇ ਨੇ, ਲੋਕਾਂ ਦਾ ਕਰਮ ਨਹੀਂ ਕੀਤਾ। ਤੇ ਸੱਚੀ ਮੁੱਚੀ ਬਹੁਤ ਬੁਰਾ ਹਾਲ ਕੀਤਾ, ਸਾਰੀਆਂ ਸੜਕਾਂ ਪੁੱਟੀਆਂ ਪਈਆਂ ਨੇ। ਕਿਸੇ ਸ਼ਹਿਰ ਕਿਸੇ ਨਗਰ ਵਿੱਚ ਚਲੇ ਜਾਓ ਜਿੱਥੇ ਮਿਊਨਸੀਪਲ ਕਾਰਪੋਰੇਸ਼ਨ ਹੈ, ਉਹਨਾਂ ਸਾਰਾ ਕੁਝ ਪੁੱਟਿਆ ਪਿਆ, ਬਣਾਇਆ ਇੱਕ ਵੀ ਨਹੀਂ। ਤੇ ਪੁੱਟਣ ਦਾ ਕਾਰਨ ਹੈ ਵੀ ਇਹ ਠੇਕਾ ਪਿਛਲੀ ਕਾਂਗਰਸ ਸਰਕਾਰ ਦਾ ਹੈ, ਇਹਨਾਂ ਦਾ ਨਹੀਂ ਦਿੱਤਾ ਹੋਇਆ। ਇਹਨਾਂ ਦਾ ਬਣਾਉਣ ਦਾ ਕਾਰਨ ਹੈ ਤੇ ਇਹਨਾਂ ਅਜੇ ਤੱਕ ਉਹ ਸ਼ੁਰੂ ਹੀ ਨਹੀਂ ਕੀਤਾ। ਹੁਣ ਸੇਵਾ ਕਰਦੇ ਨੇ, ਟੋਕਿਆ ਜਾ ਰਿਹਾ ਹੈ। ਸਤਿਗੁਰਾਂ ਕੋਲ ਸੰਗਤ ਦਾ ਹਜੂਮ ਇਕੱਠਾ ਹੋ ਗਿਆ ਵੀ ਅਮਰਦਾਸ ਨੇ ਆਖਿਆ, ਸਤਿਗੁਰਾਂ ਤਖਤ ਦਿੱਤਾ, ਜੋੜਾ ਲਾਇਆ, ਝੱਲੀ ਠੀਕ ਹੋ ਗਈ। ਇਹ ਸੀ ਸਿੱਖ ਹੁੰਦਿਆਂ ਘਟਨਾ ਵਾਪਰੀ ਵੀ ਸਿੱਖ ਵਿੱਚ ਕਿੰਨੀ ਤਾਕਤ ਆ ਜਾਂਦੀ, ਤਾਂ ਤੇ ਭੱਟ ਕਹਿੰਦੇ ਨੇ ਕਿਵੇਂ ਤੁਹਾਡੀ ਸਿਫਤ ਨੂੰ ਬਿਆਨ ਕਰੀਏ, ਇੱਥੋਂ ਤੇ ਤੁਹਾਡੀਆਂ ਸਿਫਤਾਂ ਜਿਹੜੀਆਂ ਨੇ ਬਿਆਨ ਕੀਤੀਆਂ ਨਹੀਂ ਜਾ ਸਕਦੀਆਂ। ਤਖਤ ਤੇ ਬੈਠਿਆਂ ਜ਼ਿੰਦਗੀ 'ਚ ਘਟਨਾ ਵਾਪਰੀ। ਹਰੀਪੁਰ ਰਾਜ ਦਾ ਰਾਜਾ ਆਪਣੀਆਂ ਰਾਣੀਆਂ ਸਮੇਤ ਸਤਿਗੁਰਾਂ ਦਰਸ਼ਨ ਕਰਨ ਆਇਆ, ਕਿਉਂਕਿ ਸਤਿਗੁਰਾਂ ਦਾ ਸਿੱਖ ਲੱਕੜਾਂ ਲੈਣ ਲਈ ਜਾਂਦਾ ਹੈ। ਤੇ ਇਹ ਰਾਜ ਭਾਗ ਵਿੱਚ ਸੋਗ ਸੀ ਬੜਾ ਵੱਡਾ, ਇਹਦਾ ਪੁੱਤਰ ਜਿਹੜਾ ਇਕਲੌਤਾ ਮਰ ਚੁੱਕਾ ਸੀ। ਉਹ ਸਿੱਖ ਨੂੰ ਸਤਿਗੁਰਾਂ ਰੁਮਾਲ ਦੇ ਕੇ ਭੇਜਿਆ ਸੀ। ਇਹ ਸਿੱਖ ਨੇ ਆਖਿਆ ਵੀ ਜਿਉਂਦਾ ਹੋ ਸਕਦਾ ਹੈ। ਇੱਕ ਤੇ ਸਤਿਗੁਰਾਂ ਦੇ ਦਰਬਾਰ ਵਿੱਚ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਲੱਕੜਾਂ ਦੀ ਜ਼ਰੂਰਤ ਹੈ, ਤੇ ਦੂਜਾ ਤੁਸੀਂ ਗੁਰੂ ਕੇ ਸਿੱਖ ਸਜ ਜਾਓ, ਤੇਰਾ ਸਾਰਾ ਦੇਸ਼ ਗੁਰੂ ਕੀ ਸਿੱਖੀ ਧਾਰਨ ਕਰੇ। ਇਹਨੇ ਆਖਿਆ ਕਰ ਲਾਂਗੇ, ਮੈਨੂੰ ਆਪਣੇ ਪੁੱਤਰ ਤੋਂ ਵੱਧ ਹੋਰ ਕੁਝ ਵੀ ਨਹੀਂ। ਉਹ ਰੁਮਾਲ ਸੁਹਾਇਆ। ਸਤਿਗੁਰਾਂ ਪ੍ਰਤੀ ਇਹ ਵੀ ਸਵਈਏ ਨੇ ਜੀ, ਗੁਰ ਅਮਰਦਾਸ ਪਰਸੀਐ ਪੂਹਮ ਪਾਤਕ ਬਿਨਾਸੈ, ਗੁਰ ਅਮਰਦਾਸ ਪਰਸੀਐ ਸਿ ਸਾਧਕ ਆਸਾਸੈ। ਸਤਿਗੁਰਾਂ ਦੀ ਸੰਗਤ ਕੀਤੀ, ਉਹਨਾਂ ਦੇ ਹੱਥਾਂ ਦਾ ਛੋਹ ਰੁਮਾਲ ਜਿਹੜਾ ਉਸ ਬੱਚੇ ਨੂੰ ਜਿਉਂਦਾ ਕਰ ਦਿੰਦਾ। ਤੇ ਰਾਜਾ ਧੰਨਵਾਦ ਕਰਨ ਆਇਆ ਆਪਣੀਆਂ ਰਾਣੀਆਂ ਲੈ ਕੇ, ਇੱਕ ਨੇ ਵਿੱਚੋਂ ਘੁੰਡ ਕੱਢ ਲਿਆ। ਉੱਥੇ ਵੀ ਸਤਿਗੁਰਾਂ ਨੇ ਪਹਿਲੋਂ ਸਿੱਖ ਦੇ ਰੂਪ ਵਿੱਚ ਬਚਨ ਆਖੇ ਸਨ ਝੱਲਾ ਸ਼ਬਦ, ਤੇ ਅੱਜ ਸਤਿਗੁਰਾਂ ਵਰਤਿਆ ਗੁਰੂ ਹੁੰਦਿਆਂ ਕਹਿਣ ਲੱਗੇ ਝੱਲੀਏ, ਉਂਝ ਹੀ ਵਰਤਿਆ ਗਿਆ ਜੀ ਸੁਤੇ ਸੁਬੈਕੀ, ਕੋਈ ਟੇਕ ਲਾ ਕੇ ਨਹੀਂ ਸੀ ਆਖਿਆ, ਆਧਾਰ ਬਣਾ ਕੇ ਵੈਸੇ ਹੀ ਬੋਲਿਆ ਗਿਆ ਕਿ ਜੇ ਘੁੰਡ ਕੱਢਣਾ ਸੀ ਗੁਰੂ ਕੋਲ ਕੀ ਲੈਣਾ ਸੀ, ਜੇ ਦਰਸ਼ਨ ਹੀ ਨਹੀਂ ਕਰਨੇ। ਸਾਰੀਆਂ ਨੇ ਘੁੰਡ ਨਹੀਂ ਕੱਢੇ, ਤੂੰ ਘੁੰਡ ਕੱਢਿਆ, ਉਹਨੂੰ ਵੀ ਝੱਲ ਪੈ ਗਿਆ ਜੀ। ਉਹ ਨੇੜੇ ਜੰਗਲ 'ਚ ਚਲੀ ਗਈ। ਸਾਹਿਬਾਂ ਦਾ ਇੱਕ ਸਿੱਖ ਬਾਬਾ ਸੱਚਨ ਸੱਚ, ਇਹ ਸ਼ਬਦ ਹੀ ਵਰਤਾ ਸੀ, ਇਹਦਾ ਨਾਂ ਤਾਂ ਪਿਆ। ਅਸਲੀ ਨਾਂ ਇਹਨਾਂ ਦਾ ਸਾਵਣ ਮੱਲ ਹੈ। ਉਹ ਬੋਲਦਾ ਰਹਿੰਦਾ ਸੀ ਸਾਜਨ ਸੱਚ ਸਾਜਨ ਸੱਚ, ਤੇ ਇਹਦੇ ਤੋਂ ਕੰਬਲੀ ਰੱਖਦਾ ਸੀ ਆਪਣੇ ਤਨ ਤੇ ਕਾਲੀ, ਇਹਦੇ ਤੋਂ ਨਾਂ ਪੈ ਗਿਆ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਸੱਚਨ ਸੱਚ।
ਰਾਜਾ ਤੇ ਗੁਰੂ ਸਾਹਿਬਾਂ ਦੇ ਦਰਸ਼ਨ ਕਰਦਾ, ਉਹਨੂੰ ਕੋਈ ਪਰਵਾਹ ਨਹੀਂ, ਕਿਉਂਕਿ ਰਾਜਿਆਂ ਦੇ ਇੱਕ ਤੋਂ ਵੱਧ ਵਿਆਹ ਸਨ, ਕਈ ਰਾਣੀਆਂ ਤੇ ਨਾਲ ਲੈ ਕੇ ਆਇਆ ਹੈ। ਜਦੋਂ ਕੋਈ ਸਮਾਂ ਬੀਤ ਗਿਆ, ਸੇਵਾ ਕਰਦੇ ਨੇ ਆਗਿਆ ਲਈ, ਰਾਣੀ ਨੂੰ ਲੱਭਿਆ ਗਿਆ, ਨਹੀਂ ਲੱਭੀ, ਇਹ ਇਸੇ ਤਰ੍ਹਾਂ ਛੱਡ ਕੇ ਚਲਾ ਗਿਆ। ਬਾਬਾ ਸਾਵਣ ਮੱਲ ਜਿਹੜਾ ਸੇਵਾ ਕਰਦਾ ਸੱਚਨ ਸੱਚ, ਲੱਕੜਾਂ ਲਿਆਉਣ ਦੀ, ਭਾਂਡੇ ਮਾਂਜਣ ਦੀ, ਅੱਜ ਤੇ ਸਾਡੇ ਕੋਲੇ ਸੇਵਾਵਾਂ ਨਹੀਂ ਰਹੀਆਂ, ਪਰ ਗੁਰੂ ਕੇ ਸਿੱਖ ਕਰਦੇ ਸਨ। ਉਹਨਾਂ ਸੇਵਾਵਾਂ ਨੂੰ ਸੰਪੂਰਨ ਤੌਰ ਤੇ ਨਿਭਾ ਰਹੇ ਨੇ। ਜੰਗਲ ਵਿੱਚ ਲੱਕੜਾਂ ਲੈਣ ਗਏ, ਰਾਣੀ ਟੱਕਰ ਗਈ, ਇਹਦੇ ਤਨ ਤੇ ਬਸਤਰ ਨਹੀਂ, ਇਹਨੇ ਬੜਾ ਮਾਰਿਆ ਲੱਕੜਾਂ ਦੇ ਖੁੰਡ ਦੇ ਨਾਲ ਬਾਬੇ ਸੱਚਨ ਸੱਚ ਨੂੰ। ਬਾਬਾ ਸੱਚਨ ਸੱਚ ਜੀ ਲੱਕੜਾਂ ਛੱਡ ਕੇ ਵਾਪਸ ਆ ਗਏ। ਸਤਿਗੁਰਾਂ ਨੂੰ ਕਹਿਣ ਲੱਗੇ, ਪਾਤਸ਼ਾਹ ਮੈਂ ਅੱਜ ਤੋਂ ਬਾਅਦ ਇਸ ਜੰਗਲ 'ਚ ਲੱਕੜਾਂ ਲੈਣ ਨਹੀਂ ਜਾਣਾ। ਸਭ ਆਖਿਆ ਕਾਰਨ? ਕਹਿਣ ਲੱਗੇ ਉੱਥੇ ਇੱਕ ਝੱਲੀ ਇਸਤਰੀ ਹੈ, ਉਹਨੇ ਮਾਰ ਮਾਰ ਕੇ ਮੇਰਾ ਬੜਾ ਬੁਰਾ ਹਾਲ ਕੀਤਾ ਹੈ। ਸਾਹਿਬ ਕਹਿਣ ਲੱਗੇ ਮੇਰਾ ਸਿੱਖ ਜਾਏਗਾ। ਉਸੇ ਦਿਨ ਹੀ ਕਹਿ ਦਿੱਤਾ ਕਿ ਤੇਰੇ ਭਾਗ ਕੁਝ ਹੋਰ ਤਰ੍ਹਾਂ ਹਨ, ਜਦੋਂ ਜੋ ਜਾਏਗਾ ਸਾਨੂੰ ਮਿਲ ਕੇ ਜਾਈਂ। ਜਦੋਂ ਕਿ ਜਾਣ ਲੱਗਾ ਆਪਣਾ ਜੋੜਾ ਦਿੱਤਾ, ਕਹਿਣ ਲੱਗੇ ਅੱਜ ਜਦੋਂ ਮਾਰੇ ਜੋੜਾ ਉਹਦੇ ਮਸਤਕ ਨੂੰ ਲਾਈਂ, ਨਾ ਮਾਰੇ ਤਾਂ ਵੀ ਲਾ ਦੇਈਂ ਇੱਕ ਵਾਰੀ। ਇਹ ਫਿਰ ਗਿਆ, ਪਿੱਛੇ ਪੈ ਗਈ, ਹੋਸ਼ ਨਹੀਂ ਸੀ। ਹੁਣ ਝੱਲਾ ਤੇ ਜੋ ਕੁਝ ਮਰਜ਼ੀ ਕਰ ਸਕਦਾ ਨਾ ਜੀ। ਮਗਰ ਪਈ ਇਹਨੇ ਬੜੀ ਆਪਣੀ ਸੋਚ ਤਰੀਕੇ ਦੇ ਨਾਲ ਸਤਿਗੁਰਾਂ ਦਾ ਨਾਂ ਲੈ ਕੇ ਜਦੋਂ ਸੋਟਾ ਮਾਰਨ ਲੱਗੀ, ਜੋੜਾ ਉਹਦੇ ਮਸਤਕ ਨੂੰ ਛੁਕਾ ਦਿੱਤਾ। ਅੱਜ ਮੈਂ ਸੁਣਿਆ, ਮੈਂ ਨਾਂ ਨਹੀਂ ਲੈਣਾ, ਬੜਾ ਉੱਘਾ ਪ੍ਰਚਾਰਕ ਹੈ ਸਿੱਖ ਕੌਮ ਦਾ, ਉਹ ਸਟੇਜਾਂ 'ਤੇ ਕਹਿ ਰਿਹਾ ਜੀ ਲੋਕ ਐਵੇਂ ਪਿੱਛੇ ਲੱਗੇ ਨੇ, ਇਹ ਜੁੱਤੀਆਂ ਨੂੰ ਮੱਥੇ ਟੇਕਦੇ ਨੇ, ਜੁੱਤੀ ਨਾਲ ਕੀ ਹੁੰਦਾ ਹੈ? ਆਪਣੇ ਬਜ਼ੁਰਗਾਂ ਦੇ ਚਰਨਾਂ 'ਤੇ ਹੱਥ ਲਾ ਕੇ ਮਸਤਕ ਨੂੰ ਲਾਣਾ ਇਹ ਇੱਕ ਬੜੀ ਵੱਡੀ ਅਸ਼ੀਰਵਾਦ ਹੈ, ਉਹ ਤੇ ਸਤਿਗੁਰਾਂ ਦਾ ਜੋੜਾ ਹੈ। ਇਤਿਹਾਸਕ ਤੱਥ ਨੇ ਮੌਜੂਦ ਵੀ ਉਹਨਾਂ ਨੂੰ ਵਰਦਾਨ ਮਿਲਿਆ ਹੈ ਉਸ ਔਲਾਦ ਨੂੰ ਜਿਨ੍ਹਾਂ ਨੇ ਇਹ ਜੋੜਾ ਲਿਆਂਦਾ ਹੈ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ। ਪਾਕਿਸਤਾਨ ਨੂੰ ਜੋੜਾ ਲਿਆਂਦਿਆਂ ਦੋ ਸਿੰਘ ਉਹਨਾਂ ਦੇ ਸ਼ਹੀਦ ਹੋਏ ਸਨ। ਉਹ ਆਪਣਾ ਸਾਰਾ ਕੁਝ ਛੱਡ ਆਏ ਸਨ, ਜੋੜਾ ਨਹੀਂ ਸੀ ਛੱਡ ਕੇ ਆਏ। ਸਤਿਗੁਰਾਂ ਦੀਆਂ ਨਿਸ਼ਾਨੀਆਂ ਨੇ ਤੇ ਗੁਰੂ ਦੀਆਂ ਨਿਸ਼ਾਨੀਆਂ ਨੂੰ ਸਿੱਖ ਸੀਸ ਝੁਕਾਉਂਦਾ ਹੈ। ਅੱਠਵੇਂ ਪਾਤਸ਼ਾਹ ਰੁਮਾਲ ਹੀ ਦਿੰਦੇ ਨੇ ਨਾ ਕਿ ਇਸ ਰੁਮਾਲ ਦੇ ਨਾਲ ਇਸ ਕੋਹੜੀ ਨੂੰ ਸਾਫ਼ ਕਰੋ। ਤੇ ਸਮਾਂ ਆਉਂਦਾ ਜਦੋਂ ਉਹਦਾ ਕੋਹੜ ਹੀ ਹਟ ਜਾਂਦਾ ਬਿਲਕੁਲ। ਪੰਡਤ ਤੇ ਸ਼ਰਾਰਤ ਕਰਦੇ ਨੇ ਵੀ ਪੰਜ ਸਾਲਾਂ ਦਾ ਹੈ, ਰਾਹ 'ਚ ਸੁੱਟ ਦਿਓ। ਐਵੇਂ ਲੋਕ ਕਹਿੰਦੇ ਨੇ ਸ਼੍ਰੀ ਹਰਕ੍ਰਿਸ਼ਨ ਹਨ, ਸਾਡੇ ਭਗਵਾਨ ਨਾਲੋਂ ਵੱਡਾ ਨਾਂ ਰੱਖੀ ਬੈਠੇ ਨੇ, ਹੁਣ ਪਤਾ ਲੱਗੇਗਾ।
ਤੇ ਉਹ ਠੀਕ ਕਰ ਦਿੰਦੇ ਨੇ ਕੋਹੜ ਨੂੰ। ਸਾਡਾ ਵਿਸ਼ਵਾਸ ਹੀ ਨਹੀਂ ਬਣਦਾ। ਇਹਨੇ ਜਦੋਂ ਜੋੜਾ ਛੁਹਾਇਆ ਠੀਕ ਹੋ ਗਈ, ਤਨ ਤੇ ਬਸਤਰ ਨਹੀਂ। ਹੁਣ ਜਦੋਂ ਝੱਲ ਸੀ ਉਦੋਂ ਤੇ ਸਮਝ ਨਹੀਂ ਸੀ, ਫਟੇ ਪੁਰਾਣੇ ਬਸਤਰ ਨੇ। ਸੰਕੋਚ ਕੇ ਉੱਥੇ ਹੀ ਬਹਿ ਗਈ। ਬੜੀ ਸ਼ਰਮ ਆਈ। ਬਾਬਾ ਸਾਹਿਬ ਨੇ ਆਪਣੀ ਕੰਬਲੀ ਸੱਟੀ, ਕੰਬਲੀ ਲੈ ਲਈ ਸੀ ਆਪਣੇ ਤਨ ਤੇ, ਢੱਕਿਆ ਤਨ। ਬਾਬਾ ਜੀ ਲੱਕੜਾਂ ਲੈ ਕੇ ਤੁਰੇ, ਬਾਬਾ ਸੱਚਨ ਸੱਚ ਪਿੱਛੇ ਪਿੱਛੇ ਤੁਰੀ, ਸਤਿਗੁਰਾਂ ਦੇ ਦਰਬਾਰ ਵਿੱਚ ਪਹੁੰਚੀ, ਤੀਜੇ ਪਾਤਸ਼ਾਹ ਦੇ ਦਰ ਤੇ, ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਅਜੇ ਮੱਥਾ ਟੇਕਣਾ ਸੀ, ਸਾਹਿਬਾਂ ਦੇ ਸਨਮੁਖ ਖਲੋਤੇ ਨੇ, ਹੱਥ ਜੁੜੇ ਨੇ ਤੇ ਸਤਿਗੁਰਾਂ ਬਚਨ ਕਰ ਦਿੱਤਾ। ਕਹਿਣ ਲੱਗੇ ਜੋੜੀ ਬੜੀ ਫੱਬਦੀ ਹੈ, ਇਸ ਰਾਣੀ ਨਾਲ ਬਾਬੇ ਸੱਚਨ ਸੱਚ ਦਾ ਵਿਆਹ ਕਰ ਦਿੱਤਾ ਗਿਆ। ਇਹਨਾਂ ਕੋਲ ਜਿਹੜੀ ਔਲਾਦ ਹੈ, ਵਿਆਹ ਕਰਨ ਤੋਂ ਬਾਅਦ ਆਪਣਾ ਜੋੜਾ ਦੇ ਕੇ ਆਖਿਆ ਵੀ ਰਹਿੰਦੀਆਂ ਕੁੱਲਾਂ ਤੱਕ ਇਹ ਤਿੰਨ ਰੋਗ ਠੀਕ ਹੋਣਗੇ। ਹਲਕੇ ਕੁੱਤੇ ਦਾ ਵੱਢਿਆ, ਸਿਰਫ ਜੋੜਾ ਛਹਾਓ, ਪ੍ਰਸ਼ਾਦਾ ਛਕੋ, ਠੀਕ, ਕੋਈ ਟੀਕਾ ਨਹੀਂ ਧੁੰਨੀ ਤੇ ਲਵਾਉਣਾ ਪੈਂਦਾ। ਜ਼ਹੀਰਾਂ ਸਰੀਰ ਤੇ ਗੁੜਮੇ ਗੰਢਾਂ ਬਣ ਜਾਂਦੀਆਂ ਨੇ, ਖੂਨ ਸਿੰਮਦਾ, ਕੋਈ ਇਲਾਜ ਨਹੀਂ ਉਹਦਾ ਡਾਕਟਰੀ, ਜਿੰਨੀ ਮਰਜ਼ੀ ਵਿਗਿਆਨ ਤਰੱਕੀ ਕਰ ਲੈ। ਉੱਥੋਂ ਜੋੜਾ ਛਹਾਇਆ, ਦਰਸ਼ਨ ਕੀਤਿਆਂ ਠੀਕ ਹੋ ਜਾਂਦਾ। ਦਿਮਾਗੀ ਰੋਗ ਦਾ ਡਾਕਟਰਾਂ ਕੋਲ ਕੋਈ ਇਲਾਜ ਨਹੀਂ, ਉਹਨਾਂ ਨੇ ਤੁਹਾਨੂੰ ਸਾਰੀ ਉਮਰ ਨੀਂਦਰ ਦੀਆਂ ਗੋਲੀਆਂ ਦੇ ਕੇ ਸਵਾਉਣਾ, ਬਸ ਵੀ ਸੌਂ ਜਾਏਗਾ ਤੇ ਠੀਕ ਹੋ ਜਾਏਗਾ, ਨਸ਼ਾ ਦੇਣਾ। ਉੱਥੇ ਜੋੜਾ ਛਹਾਇਆ ਅੱਜ ਵੀ ਠੀਕ ਹੋ ਜਾਂਦਾ। ਗੁਰਦੁਆਰਾ ਸੱਚੀ ਮੰਜੀ ਪਾਹਿਨ ਦਰਦ ਦਾ ਜੋੜਾ, ਉਹ ਨਾ ਹੀ ਗੁਰਦੁਆਰੇ ਦਾ ਗੁਰਦੁਆਰਾ ਸੱਚੀ ਮੰਜੀ ਪਾਹਿਨ ਸਾਹਿਬ ਹੈ, ਮੇਨ ਗੁਰਦੁਆਰਾ ਪਿੰਡ ਸੈਦੇਵਾਲ ਹੈ, ਮੱਲ ਬਰਾਦਰੀ ਕੋਲੇ ਜੋੜਾ ਹੈ। ਤੇ ਉਹਨਾਂ ਦੀ ਬਰਾਦਰੀ ਚੋਂ ਕੁਝ ਸਿੱਖ ਬੈਠੇ ਨੇ ਹਰਿਆਣੇ 'ਚ, ਪਿੱਪਲਥਾ ਪਿੰਡ ਹੈ, ਉੱਥੇ ਵੀ ਉਹ ਜੋੜਾ ਆਉਂਦਾ ਹੈ ਮਹੀਨਾ ਦੋ ਮਹੀਨੇ ਵਾਸਤੇ। ਇਹਨਾਂ ਦਿਨਾਂ ਵਿੱਚ ਅੱਜ ਦੇ ਦਿਨ ਉੱਥੇ ਸਮਾਪਤੀ ਕੀਤੀ ਜਾਂਦੀ। ਸਤਿਗੁਰਾਂ ਨੇ ਵਿਆਹ ਦੀਆਂ ਰਸਮਾਂ ਕਰਕੇ ਇਹ ਬਖਸ਼ਿਸ਼ ਕੀਤੀ। ਸੇਵਾ ਤੇ ਸਿਮਰਨ ਦੇ ਵਿੱਚੋਂ ਬੜਾ ਕੁਝ ਸਿੱਖ ਨੂੰ ਪ੍ਰਾਪਤ ਹੋ ਜਾਂਦਾ ਹੈ। ਜਿਵੇਂ ਗੁਰੂ ਸਾਹਿਬਾਂ ਨੂੰ ਆਪ ਮਿਲਿਆ, ਉਸੇ ਤਰ੍ਹਾਂ ਅਜੇ ਤੱਕ ਉਹ ਜਨਤ ਨੂੰ ਦੇ ਰਹੇ ਨੇ। ਤੇ ਭੱਟ ਸਾਹਿਬਾਨ ਕਹਿੰਦੇ ਨੇ ਵੀ ਜਿਵੇਂ ਸੂਰਜ ਤੇ ਚੰਦਰਮਾ ਦੀਆਂ ਕਿਰਨਾਂ, ਸਮੁੰਦਰ ਦਾ ਪੇਟ, ਗੰਗਾ ਦੀਆਂ ਠਿੱਲਾਂ, ਇਹਨਾਂ ਦਾ ਅੰਤ ਕੌਣ ਪਾ ਸਕਦਾ ਹੈ? ਐ ਦਾਤਾ, ਜਿਹੜੇ ਧਰਤੀ ਤੇ ਬੱਦਲਾਂ ਦੀਆਂ ਕਣੀਆਂ ਨੇ, ਧਰਤੀ ਦੀ ਬਨਸਪਤੀ, ਬਸੰਤ ਦੇ ਫੁੱਲ ਨੇ, ਇਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਇਸੇ ਤਰ੍ਹਾਂ ਹੇ ਸਤਿਗੁਰੂ, ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲਨ ਉਲਹਿ ਜੋ ਗਾਵੈ। ਸਤਿਗੁਰੂ ਜੀ, ਜੇ ਇਹਨਾਂ ਸਾਰਿਆਂ ਨੂੰ, ਬੱਦਲਾਂ ਦੀਆਂ ਕਣੀਆਂ ਨੂੰ, ਬਨਸਪਤੀ, ਬਸੰਤ ਦੇ ਫੁੱਲ, ਸੂਰਜ ਚੰਦਰਮਾ ਦੀਆਂ ਕਿਰਨਾਂ, ਸਮੁੰਦਰ ਦੀ ਥਾਹ ਤੇ ਗੰਗਾ ਦੀਆਂ ਠਿੱਲਾਂ, ਇਹਨਾਂ ਸਾਰਿਆਂ ਨੂੰ ਜੇ ਕੋਈ ਗਾਏ, ਜੇ ਕੋਈ ਵਰਣਨ ਕਰ ਲਏ, ਭਾਵੇਂ ਇਹ ਮਿਹਨਤ ਕਰਕੇ, ਮਸ਼ੱਕਤ ਕਰਕੇ, ਗਿਣਤੀ ਕਰਕੇ ਸੁਣਾ ਦੇ, ਸ਼ਿਵ ਜੀ ਵਾਂਗ ਸਮਾਧੀ ਲਾ ਕੇ, ਪੂਰਨ ਸਮਾਧੀ ਲਾ ਕੇ ਸਤਿਗੁਰੂ ਦੇ ਬਖਸ਼ੇ ਗਿਆਨ ਦੁਆਰਾ, ਹੇ ਭਲ ਕਵੀ, ਉਹਨਾਂ ਉੱਪਰ ਦੱਸੇ ਪਦਾਰਥਾਂ ਨੂੰ ਭਾਵੇਂ ਕੋਈ ਮਨੁੱਖ ਕਰ ਵਰਣਨ ਕਰ ਸਕੇ, ਪਰ ਦਾਤਾ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੈ। ਵੀ ਤੇਰੀ ਜਿਹੜੀ ਮਹਿਮਾ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਈ ਕਹਿੰਦੇ ਨੇ ਵੀ ਇਹਨੂੰ ਭਲਾ ਪੜ੍ਹਨਾ ਚਾਹੀਦਾ, ਪਰ ਇੱਥੇ ਸ਼ਬਦ ਭੱਲਿਆਂ ਦੇ ਕੁੱਲ ਵਾਸਤੇ ਵਰਤਿਆ। ਟੀਕਾਕਾਰ ਨੇ ਵੀ ਲਿਖਿਆ ਵੀ ਹੇ ਭੱਲਿਆਂ ਦੀ ਕੁੱਲ ਵਿੱਚ ਪ੍ਰਗਟ ਹੋਏ ਗੁਰੂ ਅਮਰਦਾਸ, ਤੇਰੇ ਗੁਣ ਜਿਹੜੇ ਨੇ ਉਹ ਵਰਣਨ ਨਹੀਂ ਕੀਤੇ ਜਾ ਸਕਦੇ। ਸਤਿਗੁਰੂ ਨਾਨਕ ਸਾਹਿਬ ਬੇਦੀ ਕੁੱਲ ਨਾਲ ਨੇ, ਅੰਗ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਤ੍ਰੇਹਨ ਕੁੱਲ ਤੇ ਸਤਿਗੁਰੂ ਅਮਰਦਾਸ ਸਾਹਿਬ ਜੀ ਭੱਲੇ ਕੁੱਲ ਤੋਂ ਹਨ। ਚੌਥੇ ਪਾਤਸ਼ਾਹ ਸੋਢੀ ਕੁੱਲ ਦੇ ਨਾਲ ਸੰਬੰਧਿਤ ਨੇ ਤੇ ਅਗਲੀਆਂ ਸਾਰੀਆਂ ਜਿਹੜੀਆਂ ਗੱਦੀਆਂ ਨੇ ਉਹ ਸੋਢੀ ਕੁੱਲ ਵਿੱਚ ਆਉਂਦੀਆਂ ਹਨ। ਤੇ ਸਤਿਗੁਰਾਂ ਨੂੰ ਸੰਬੋਧਨ ਹੋ ਕੇ ਕਹਿੰਦਾ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੈ। ਇਹ ਵੀ ਇਹ ਮਹਿਮਾ ਤੈਨੂੰ ਹੀ ਬਣ ਆਉਂਦੀ ਹੈ। ਐਸੇ ਮਹਾਨ ਸੱਚੇ ਸਤਿਗੁਰਾਂ ਦੀ ਸਿਫਤ ਦੇ ਵਿੱਚ ਇਹ ਬਾਣੀ ਨੂੰ ਉਚਾਰਨ ਕੀਤਾ ਗਿਆ। ਗੁਰੂ ਰਹਿਮ ਕਰੇ, ਸਾਡਾ ਵਿਸ਼ਵਾਸ ਬਣੇ, ਅਸੀਂ ਆਪਣੇ ਗੁਰੂ ਤੋਂ ਸਦਕੇ ਜਾ ਸਕੀਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।